ਕਿ ਜਦੋਂ ਵੀ ਤੁਹਾਨੂੰ ਪਤਾ ਜਲੰਧਰ ਵੈਸਟ ਦਾ ਜਾਂ ਜਲੰਧਰ ਸ਼ਹਿਰ ਦਾ ਕੋਈ ਮਸਲਾ ਹੋਵੇ, ਜਲੰਧਰ ਦੇ ਲਈ ਕੋਈ ਵੀ ਗੱਲ ਹੋਵੇ, ਮੈਂ ਜ਼ਰੂਰ ਤੁਹਾਡੇ ਵਿੱਚ ਲੈ ਕੇ ਆਉਣਾ। ਅੱਜ ਜਲੰਧਰ ਦੀ ਪੁਲਿਸ, ਜਲੰਧਰ ਦੇ ਜਿਹੜੇ ਲੋਕ ਜਿਹੜੇ ਸਰਕਾਰ ਚਲਾ ਰਹੇ ਆ, ਉਹਨਾਂ ਦਾ ਜਿਹੜਾ ਇੱਕ ਹੋਰ ਜਿਹੜਾ ਉਹਨਾਂ ਦਾ ਰੁਤਬਾ ਜਿਹੜਾ ਆਪਣੇ ਆਪ ਨੂੰ ਕਾਇਮ ਕੀਤਾ ਉਹਨਾਂ ਨੇ ਕਿ ਇਮਾਨਦਾਰੀ ਦਾ, ਤੇ ਲੋਕਾਂ ਨੂੰ ਝੂਠ ਬੋਲ ਕੇ ਜਿਹੜੇ ਮੇਰੇ ਜਲੰਧਰ ਨੂੰ ਲੁੱਟਿਆ ਜਾ ਰਿਹਾ, ਮੇਰੇ ਹਲਕੇ ਦੇ ਗਰੀਬ ਲੋਕਾਂ ਨੂੰ ਲੁੱਟਿਆ ਜਾ ਰਿਹਾ, ਉਹਦੇ ਤੇ ਚਾਨਣਾ ਪਾਉਣ ਜਾ ਰਿਹਾ। ਮੈਂ ਸਪੈਸ਼ਲ ਗੱਡੀ ਰੋਕ ਕੇ ਤੁਹਾਡੇ ਵਿੱਚ ਲਾਈਵ ਹੋ ਰਿਹਾ ਕਿ ਮੈਂ ਸੱਤ ਵਜੇ ਤੁਹਾਡੇ ਨਾਲ ਇੱਕ ਵੀਡੀਓ ਸ਼ੇਅਰ ਕਰਾਂਗਾ ਆਪਣੇ ਫੇਸਬੁੱਕ ਪੇਜ ਦੇ ਮਾਧਿਅਮ ਦੇ ਨਾਲ। ਉਹਦੇ ਵਿੱਚ ਜਲੰਧਰ ਦੀ ਜਿਹੜੀ ਨਿਕੰਮੀ ਪੁਲਿਸ, ਜਲੰਧਰ ਸ਼ਹਿਰ ਦੀ ਜਿਹੜੀ ਨਿਕੰਮੇ ਪੁਲਿਸ, ਜਿਹੜੀ ਅੱਜ ਜਲੰਧਰ ਦੇ ਜਿਹੜੇ ਹਾਲਾਤਾਂ ਦੇ ਉੱਤੇ ਜੋ ਬੁਰਾ ਹਾਲ ਆ, ਜਲੰਧਰ ਦੇ ਕੁਝ ਅਫਸਰ ਜਿਹੜੇ ਨਾ ਮਾਤਰ ਜਿਹੜੇ ਅਫਸਰ ਆ, ਜਿਹੜੇ ਜਲੰਧਰ ਸ਼ਹਿਰ ਨੂੰ ਬਰਬਾਦ ਕਰਨ ਦੇ ਲਈ ਨਸ਼ਾ ਹੋਵੇ, ਦੜਾ ਸੱਟਾ ਹੋਵੇ, ਮਾਫੀਆ ਦਾ ਲਿੰਕ ਹੋਵੇ, ਗੈਂਗਸਟਰ ਜਿਹੜੇ ਲੋਕ ਅੱਜ ਜਲੰਧਰ 'ਚ ਵੱਧ ਫੁੱਲ ਰਹੇ ਆ, ਉਹਨਾਂ ਦੇ ਉੱਤੇ ਜਿਹਨਾਂ ਲੋਕਾਂ ਦਾ ਹੱਥ ਹੈ, ਤੁਸੀਂ ਆਪੇ ਹੀ ਉਹ ਵੀਡੀਓ ਦੇਖੇ ਸਭ ਕੁਝ ਕਲੀਅਰ ਕਰੋਗੇ। ਜਿਹੜੇ ਸਰਕਾਰ ਦੇ ਜਿਹੜੇ ਨੁਮਾਇੰਦੇ, ਕਿਉਂਕਿ ਮੈਂ ਨਾਮ ਲੈਣਾ ਬੰਦ ਕਰਤਾ ਹੋਇਆ ਉਹਨਾਂ ਦਾ, ਜਲੰਧਰ ਸ਼ਹਿਰ ਦੇ ਵਿੱਚ ਇੱਕ ਮਿਸਾਲ ਬਣਦੀ ਹੈ ਕਿ ਲਾਟਰੀ ਦੇ ਲਈ ਇੱਕ ਐਮਐਲਏ ਦੀ ਵੀ ਕੁਰਬਾਨੀ ਲਈ ਗਈ ਹੈ। ਜਲੰਧਰ ਸ਼ਹਿਰ 'ਚ ਕਿੱਦਾਂ ਲਾਟਰੀ ਦੇ ਸਟਾਲ ਖੋਲ੍ਹੇ ਜਾਂਦੇ ਆ, ਕਿਹੜੇ ਕਿਹੜੇ ਲੋਕ ਪੈਸੇ ਲੈਂਦੇ ਆ, ਕਿਹੜੇ ਕਿਹੜੇ ਲੋਕ ਹਫਤਾ ਲੈਂਦੇ ਸੀ, ਅੱਜ ਉਹਨਾਂ ਲੋਕਾਂ ਦੇ ਚਿਹਰੇ ਬੇਨਕਾਬ ਹੋ ਚੁੱਕੇ ਆ। ਪਰ ਸਰਕਾਰ ਕਹਿੰਦੀ ਕਿ ਜਿਹੜੇ ਲੋਕ ਪੈਸੇ ਲੈਂਦੇ ਸੀ ਉਸ ਐਮਐਲਏ ਦੇ ਖਿਲਾਫ ਅਸੀਂ ਕਾਰਵਾਈ ਕਰ ਦਿੱਤੀ। ਜਦ ਮੈਂ ਲਾਟਰੀ ਦੀ ਆਵਾਜ਼ ਉਹ ਚੱਕੀ ਸੀ, ਸਰਕਾਰ ਦੇ ਵਿੱਚ ਐਮਐਲਏ ਸੀ, ਮੈਨੂੰ ਦਬਾਉਣ ਦੀ ਕੋਸ਼ਿਸ਼ ਕੀਤੀ, ਮੈਨੂੰ ਅਫਸਰਾਂ ਨੇ ਵੀ, ਉਸ ਟਾਈਮ ਦੇ ਜਿਹੜੇ ਮੌਜੂਦਾ ਅਫਸਰ ਸੀ ਜਲੰਧਰ ਦੇ, ਪਰ ਨਾ ਮੈਂ ਡਰਿਆ, ਨਾ ਮੈਂ ਦਬਿਆ, ਨਾ ਮੈਂ ਝੁਕਿਆ, ਨਾ ਮੈਂ ਆਪਣੇ ਲੋਕਾਂ ਦੇ ਲਈ ਵਿਕਿਆ। ਪਰ ਅੱਜ ਮੈਂ ਜਲੰਧਰ ਦੀ ਸਰਕਾਰ ਦੇ ਜਿਹੜੇ ਨੁਮਾਇੰਦੇ ਆ, ਜਲੰਧਰ ਦੀ ਪੁਲਿਸ ਇਸ ਕਰਕੇ ਨਾਕਾਮ ਪੁਲਿਸ ਕਹਿ ਰਿਹਾ ਕਿ ਕਿਉਂਕਿ ਜਦੋਂ ਕਿਸੇ ਦਾ ਦਾਗ ਆਂਦਾ ਉਹ ਇੱਕ ਬੰਦੇ ਦੇ ਕਰਕੇ ਸਾਰੀ ਪੁਲਿਸ ਤੇ ਆ ਰਿਹਾ। ਇਹ ਜਲੰਧਰ ਦੇ ਪੁਲਿਸ ਕਮਿਸ਼ਨਰ, ਜਿਨ੍ਹਾਂ ਦੀ ਮੈਂ ਬਹੁਤ ਰਿਸਪੈਕਟ ਕਰਦਾ, ਉਹ ਦੱਸਣ ਕਿ ਕਿਹੜੇ ਅਫਸਰ ਰਲੇ ਆ, ਕਿਹੜੇ ਨਸ਼ਾ ਵਿਕਾ ਰਹੇ ਆ, ਕਿਹੜੇ ਲਾਟਰੀ ਦੇ ਸਟਾਲਾਂ ਤੋਂ ਹਫਤਾ ਲੈ ਰਹੇ ਆ। ਪਿਛਲੇ ਦਿਨੀ ਵੀ ਗੱਲ ਉੱਠੀ ਹੈ ਕਿ ਅੱਜ ਵੀ ਲਾਟਰੀ ਦੇ ਉਸੇ ਤਰੀਕੇ ਦੇ ਨਾਲ ਲੋਕਾਂ ਨੂੰ ਪੈਸੇ ਮਿਲ ਰਹੇ, ਮਿਲ ਕਿਹਨੂੰ ਰਹੇ ਆ ਉਹਦਾ ਅਜੇ ਪਤਾ ਨਹੀਂ ਲੱਗ ਰਿਹਾ। ਦੋਸਤੋ, ਇਹ ਲੋਕਾਂ ਨੇ ਮੈਨੂੰ ਨੀਵਾਂ ਕਰਨ ਦੇ ਲਈ ਬਹੁਤ ਕੁਝ ਕੀਤਾ। ਕਈ ਕਈ ਤਰੀਕੇ ਦੇ ਇਲਜ਼ਾਮ ਜਿਹੜੇ ਘਟੀਆ ਲੋਕ, ਜਿਨ੍ਹਾਂ ਲੋਕਾਂ ਦੀ ਸਟੇਟਸ ਨਹੀਂ ਹੈ, ਜਿਨ੍ਹਾਂ ਲੋਕਾਂ ਦੀ ਔਕਾਤ ਨਹੀਂ ਹੈ, ਉਹ ਲੋਕ ਵੀ ਕਈ ਵਾਰ ਉਂਗਲੀ ਉਠਾਉਂਦੇ ਆ, ਪਰ ਅਸੀਂ ਲੋਕ ਜਵਾਬ ਨਹੀਂ ਦਿੰਦੇ। ਪਰ ਮੈਂ ਤੱਥਾਂ ਤੇ ਗੱਲ ਕਰਦਾ, ਤੱਥਾਂ ਦੇ ਉੱਤੇ। ਅੱਜ ਮੈਨੂੰ ਨੀਵਾਂ ਕਰਨ ਦੇ ਲਈ ਮੇਰੇ ਘਰ ਦੇ ਬਾਹਰ ਦੁਕਾਨ ਲਾਟਰੀ ਦੀ ਖੋਲੀ ਗਈ ਹੈ, ਸੀ ਮੈਨੂੰ ਨੀਵਾਂ ਦਿਖਾਉਣ ਦੇ ਲਈ।
ਕਿ ਮੈਨੂੰ ਆਪਣੇ ਆਪ ਨੂੰ ਨੀਵਾਂ ਕਰਨ ਦੇ ਲਈ ਮੇਰੇ ਘਰ ਦੇ ਬਾਹਰ ਲਾਟਰੀ ਦੁਕਾਨ ਖੋਲੀ ਗਈ ਹੈ। ਉਹ ਕਿਹਨੂੰ ਪੈਸੇ ਜਾਂਦੇ ਆ, ਕਿਹੜੇ ਲੋਕ ਲੀਡਰ ਲੈਂਦੇ ਆ, ਕਿਹੜੇ ਪੁਲਿਸ ਲੈਂਦੀ ਆ, ਇਹਦਾ ਕੋਈ ਜਵਾਬ ਨਹੀਂ ਹੈ। ਚਲੋ, ਇਹ ਤਾਂ ਪ੍ਰਮਾਤਮਾ ਆਪੇ ਦੇਖੇਗਾ, ਆਪੇ ਜਲੰਧਰ ਦੇ ਲੋਕ ਇਹਦਾ ਫੈਸਲਾ ਕਰਨਗੇ। ਲੋਕਤੰਤਰ ਦੇ ਲੋਕ ਲੋਕਾਂ ਨੂੰ ਵੱਡੇ ਪਦ ਤੇ ਬਿਠਾ ਵੀ ਦਿੰਦੇ ਆ ਤੇ ਬੜੀ ਜਲਦੀ ਉਹ ਉਤਾਰ ਵੀ ਦਿੰਦੇ ਆ। ਮੈਂ ਆਪਣੀ ਜ਼ਿੰਦਗੀ ਦੇ ਸਫ਼ਰ ਦੇ ਵਿੱਚ ਬਹੁਤ ਕੁਝ ਦੇਖ ਕੇ ਜਾ ਰਿਹਾ, ਦਿਨ ਬ ਦਿਨ ਕੋਈ ਨਵੀਂ ਚੀਜ਼ ਸਿੱਖਦਾ ਰੋਜ਼। ਪਰ ਅੱਜ ਜਲੰਧਰ ਦੀ ਜਿਹੜੀ ਪੁਲਿਸ ਹੈ, ਉਹ ਕਹਿੰਦੀ ਕਿਤੇ ਵੀ ਲਾਟਰੀ ਦਾ ਸਟਾਲ ਨਹੀਂ ਹੈ। Jalandhar West, Jalandhar Cantt, Jalandhar Centre, Jalandhar North, Jalandhar ਸ਼ਹਿਰ 'ਚ ਕਿਤੇ ਵੀ ਲਾਟਰੀ ਦਾ ਜਿਹੜਾ ਸਟਾਲ ਨਹੀਂ ਹੈ। ਮੈਂ ਤੁਹਾਨੂੰ ਦੱਸਾਂਗਾ ਤੇਰਾਂ ਤਰੀਕ ਰਾਤ ਦੀ ਗੱਲ। ਅੱਜ ਤੋਂ ਤਿੰਨ ਦਿਨ ਪਹਿਲੇ ਤੇਰਾਂ ਤਰੀਕ ਰਾਤ ਅੱਠ ਵੱਜ ਕੇ ਪਚਵੰਜਾ ਮਿੰਟ ਦੇ ਉੱਤੇ ਕਿੱਦਾਂ ਲਾਟਰੀ ਦੇ ਸਟਾਲ ਦੇ ਉੱਤੇ ਮੇਰੇ ਸ਼ਹਿਰ ਦੇ ਵਿੱਚ ਲਾਟਰੀ ਚੱਲ ਰਹੀ ਹੈ, ਉਹਨੂੰ ਲੁੱਟਣ ਦੇ ਲਈ ਕਿਸ ਤਰੀਕੇ ਦੇ ਨਾਲ ਖੋਹ ਕੀਤੀ ਜਾ ਰਹੀ ਹੈ, ਲਾਟਰੀ ਵਾਲੇ ਉਹ ਕਿੱਦਾਂ ਪੈਸੇ ਲੈ ਜਾ ਰਹੇ ਆ। ਜਿਹੜੇ ਲੋਕ ਅੱਜ ਨਸ਼ਾ ਕਰਕੇ ਸ਼ਾਇਦ ਉਹ ਹੱਥੋਂ ਪਾਈ ਕਰਦੇ, ਉਹਨੂੰ ਧਮਕੀ ਦੇ ਰਹੇ ਕਿ ਤੇਰੇ ਗੋਲੀ ਵੀ ਮਾਰ ਦੇਣੀ ਆ, ਪਰ ਉਹਨੇ ਵੈਪਨ ਨਹੀਂ ਕੱਢਿਆ। ਉਹਨੂੰ ਕਹਿੰਦਾ ਮੇਰੇ ਕੋਲ ਵੈਪਨ ਟੰਗਿਆ ਤੇ ਮੈਂ ਗੋਲੀ ਵੀ ਮਾਰ ਦੇਣੀ ਹੈ। ਜਿਹੜੀ ਮੈਂ ਵੀਡੀਓ ਸ਼ੇਅਰ ਕਰ ਤੁਹਾਡੇ ਨਾਲ ਕਰਾਂਗਾ, ਸੋ ਇਸ ਕਰਕੇ ਸ਼ੇਅਰ ਕਰਾਂਗਾ ਕਿ ਪੁਲਿਸ ਦੀਆਂ ਅੱਖਾਂ ਖੋਲਣ ਦੇ ਲਈ ਉਹ ਲੀਡਰ ਜਿਹੜਾ ਅੱਜ ਮੇਰੇ ਹਲਕੇ ਨੂੰ ਵੇਚ ਰਿਹਾ, ਮੇਰੇ ਜਲੰਧਰ ਸ਼ਹਿਰ ਨੂੰ ਵੇਚ ਰਿਹਾ, ਅੱਜ ਕਿਹੜਾ ਕਿਹੜਾ ਪਰਿਵਾਰ ਦਾ ਜੀ ਲੱਗ ਕੇ ਵੇਚ ਰਿਹਾ, ਇਹਦਾ ਤੇ ਸਰਕਾਰ ਹੀ ਜਵਾਬ ਦੇਵੇ। ਮੈਂ ਨਹੀਂ ਦੇ ਸਕਦਾ ਕਿਉਂਕਿ ਮੇਰੀ ਸਰਕਾਰ ਨਹੀਂ ਹੈ, ਮੈਂ ਐਮਐਲਏ ਨਹੀਂ ਹੈ, ਮੈਂ ਤਾਂ ਸਿਰਫ ਲੋਕਾਂ ਦੀ ਆਵਾਜ਼ ਬਣ ਕੇ ਬੋਲ ਰਿਹਾ। ਹੁਣ ਜਿਹੜੇ ਲਾਟਰੀ ਦੇ ਪੈਸੇ ਕਿਹਨੂੰ ਆ ਰਹੇ ਆ, ਕਿਹੜੇ ਲੋਕ ਜਿਹੜੇ ਲਾਟਰੀ ਚਲਾ ਰਹੇ, ਕਿਹੜੇ ਲੋਕ ਦੁਕਾਨ ਖੁਲਵਾ ਰਹੇ ਆ, ਕਿਹੜੇ ਲੋਕ ਹਫਤਾ ਵਸੂਲੀ ਕਰ ਰਹੇ ਆ, ਇਹ ਪੁਲਿਸ ਕਲੀਅਰ ਕਰੇ ਕਿ ਪੁਲਿਸ ਪੈਸਾ ਲੈਂਦੀ ਹੈ ਕਿ ਉਹ ਲੀਡਰ ਪੈਸੇ ਲੈਂਦੇ ਆ। ਅੱਜ ਲੋਕਾਂ ਦੇ ਜੇ ਲੋਕ ਗਰੀਬ ਲੋਕ ਲਾਟਰੀ ਪਾਉਣ ਤੋਂ ਨਹੀਂ ਮੁੜ ਸਕਦੇ ਕਿਉਂਕਿ ਲੋਕਾਂ ਨੂੰ ਲਾਲਚ ਹੈ ਕਿ ਦਸ ਰੁਪਏ ਦੇ ਨਾਲ ਪਵਾਵਾਂਗੇ ਪੈਸੇ ਬਚ ਜਾਣਗੇ। ਅੱਜ ਕਿੱਦਾਂ ਦੇ ਤਰੀਕੇ ਨਾਲ ਲਾਟਰੀ ਦੁਕਾਨ ਦੇ ਵਿੱਚ ਲੋਕਾਂ ਨੂੰ ਡੱਕ ਕੇ ਖੋਹ ਕੀਤੀ ਜਾ ਰਹੀ ਹੈ, ਲੁੱਟਿਆ ਜਾ ਰਿਹਾ, ਡਾਕਾ ਮਾਰਿਆ ਜਾ ਰਿਹਾ। ਇੱਕ ਤੋਂ ਲਾਟਰੀ ਪਾ ਕੇ ਆਪਣੇ ਘਰ ਨੂੰ ਬਰਬਾਦ ਕਰ ਰਹੇ ਆ, ਇੱਕ ਉਹਨਾਂ ਨੂੰ ਕੁੱਟ ਮਾਰ ਕਰਕੇ ਪੈਸੇ ਕਿੱਦਾਂ ਖੋਏ ਜਾ ਰਹੇ ਆ ਇਹਨਾਂ ਗੈਂਗਸਟਰਾਂ ਵੱਲੋਂ। ਉਹਨਾਂ ਦੀ ਵੀਡੀਓ ਮੈਂ ਸੱਤ ਵਜੇ ਆਪਣੇ ਫੇਸਬੁੱਕ ਪੇਜ ਦੇ ਮਾਧਿਅਮ ਨਾਲ ਜ਼ਰੂਰ ਪਾਵਾਂਗਾ। ਮੇਰਾ ਮੀਡੀਆ ਨੂੰ ਵੀ ਬੇਨਤੀ ਹੈ, ਜਲੰਧਰ ਦੇ ਸ਼ਹਿਰ ਦੇ ਹਰ ਇੱਕ ਨਾਗਰਿਕ ਨੂੰ ਬੇਨਤੀ ਹੈ ਕਿ ਮੇਰੀ ਵੀਡੀਓ ਸ਼ੇਅਰ ਜ਼ਰੂਰ ਕਰਿਓ। ਜਲੰਧਰ ਦੀ ਪੁਲਿਸ ਦੀ ਜਿਹੜੀ ਸੁੱਤੀ ਨੀਂਦ, ਕੁੰਭਕਰਨ ਦੀ ਜਿਹੜੀ ਨੀਂਦ ਸੁੱਤੀ, ਉਹਨੂੰ ਜਗਾ ਦਿਓ ਕਿ ਮੇਰਾ ਜਲੰਧਰ ਬਰਬਾਦ ਹੋ ਰਿਹਾ। ਜਿਹੜਾ ਲੋਕਾਂ ਦੇ ਹੱਥਾਂ 'ਚ ਸਰਕਾਰਾਂ ਨੇ ਕਮਾਨ ਦਿੱਤੀ ਹੈ, ਅੱਜ ਉਹਨਾਂ ਦੇ ਟੱਬਰਾਂ ਨੂੰ ਖੁਸ਼ ਕਰਨ ਦੇ ਲਈ, ਉਹਨਾਂ ਦੇ ਪਰਿਵਾਰ ਨੂੰ ਖੁਸ਼ ਕਰਨ ਦੇ ਲਈ ਅੱਜ ਗਲੀ ਗਲੀ 'ਚ ਲਾਟਰੀ ਸਟਾਲ, ਨਸ਼ਾ ਮਾਫੀਆ, ਗੈਂਗਸਟਰ, ਗਲੀ ਗਲੀ ਦੇ ਵਿੱਚ ਅੱਜ ਗੈਂਗਸਟਰਾਂ ਦਾ ਰਾਜ ਚੱਲ ਰਿਹਾ। ਹੁਣ ਗੈਂਗਸਟਰ ਕਾਲ ਕਰਦੇ ਆ ਕਿ ਮੈਂ ਫਲਾਣੇ ਗੈਂਗ ਦਾ ਬੰਦਾ, ਮੈਂ ਫਲਾਣੇ ਗੈਂਗ ਦਾ ਬੰਦਾ। ਇਹਨੂੰ ਤੁਸੀਂ ਕਲੀਅਰ ਕਰੋਗੇ। ਸਿਰਫ ਮੈਂ ਇਸ ਕਰਕੇ ਰੋਡ ਤੇ ਖੜੇ ਹੋ ਕੇ ਮੈਂ ਜਲੰਧਰ ਤੋਂ ਘੱਟੋ ਘੱਟ ਵੀ ਦੋ ਹਜ਼ਾਰ ਕਿਲੋਮੀਟਰ ਦੂਰ ਹੈ ਤੇ ਮੈਂ ਦੋ ਹਜ਼ਾਰ ਕਿਲੋਮੀਟਰ ਤੋਂ ਖੜੇ ਹੋ ਕੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਰਿਹਾ, ਕਿਉਂਕਿ ਮੇਰੇ ਕੋਲ ਰਿਹਾ ਨਹੀਂ ਸੀਗਾ। ਮੈਂ ਚਾਹੁੰਦਾ ਸੀ ਕੱਲ ਵੀਡੀਓ ਪਾਣਾ, ਕੱਲ ਮੈਂ ਬਿਜ਼ੀ ਸੀ ਥੋੜਾ ਜਿਹਾ, ਪਰ ਅੱਜ ਮੈਂ ਇਸ ਕਰਕੇ ਵੀਡੀਓ ਪਾ ਰਿਹਾ ਕਿ ਜਲੰਧਰ ਸ਼ਹਿਰ ਦੇ ਮੇਰੇ ਪਰਿਵਾਰ ਦੇ ਜਿਹੜੇ ਲੋਕ, ਉਹਨਾਂ ਨੂੰ ਪਤਾ ਲੱਗੇ ਕਿ ਜਿਹੜੇ ਇਮਾਨਦਾਰੀ ਦਾ ਜਿਹੜਾ ਰੋਜ਼ ਗੀਤ ਗਾਉਂਦੇ ਆ, ਜਿਹੜੇ ਇਮਾਨਦਾਰ ਜਿਹੜੇ ਸਰਕਾਰ ਚਲਾ ਰਹੇ ਆ, ਜਲੰਧਰ ਦੇ ਜਿਹੜੇ ਬੇਈਮਾਨ ਲੋਕ, ਜਿਨ੍ਹਾਂ ਨੂੰ ਮੈਂ ਬੇਈਮਾਨ ਕਹਿੰਦਾ, ਉਹਨਾਂ ਦਾ ਚਿਹਰਾ ਬੇਨਕਾਬ ਕਰਾਂਗਾ। ਇਹਦੀ ਜਿਹੜੀ ਲੋਕੇਸ਼ਨ, ਜਿਹੜੀ ਦੁਕਾਨ ਹੈ, ਇਹ ਤੁਸੀਂ ਦੇਖੋ। ਤੇਰਾਂ ਤਰੀਕ ਅੱਠ ਵੱਜ ਕੇ ਪਚਵੰਜਾ ਮਿੰਟ ਦੇ ਉੱਤੇ ਲਾਟਰੀ ਦੁਕਾਨ ਜਿਹੜੀ ਚੱਲ ਰਹੀ ਸੀ, ਉਹਨੂੰ ਕਿਸ ਤਰੀਕੇ ਨਾਲ ਲੁੱਟਿਆ ਗਿਆ, ਕਿੱਦਾਂ ਉਹਨਾਂ ਗਰੀਬਾਂ ਦੀ ਜੇਬਾਂ 'ਚੋਂ ਪੈਸੇ ਕੱਢੇ ਗਏ, ਕਿੱਦਾਂ ਧਮਕਾਇਆ ਗਿਆ। ਪਰ ਲਾਟਰੀ ਦੀ ਦੁਕਾਨ ਨਾ ਬੰਦ ਹੋਈ, ਨਾ ਪਰਚਾ ਹੋਇਆ, ਨਾ ਅੱਜ ਤਿੰਨ ਦਿਨਾਂ ਬਾਅਦ ਕਿਸੇ ਨੇ ਗੱਲ ਚੁੱਕੀ। ਕਿਉਂਕਿ ਜਿੱਦਾਂ ਨਕਲੀ ਔਰ ਅਸਲੀ ਪੁਲਿਸ ਦਾ ਮੈਂ ਮੁੱਦਾ ਉਠਾਇਆ ਸੀ, ਪੁਲਿਸ ਅੱਜ ਵੀ ਉਹਦੇ ਤੇ ਬੈਕਫੁੱਟ ਦੇ ਉੱਤੇ ਆ, ਉਹਦੇ ਤੇ ਅੱਜ ਵੀ ਲੈਣ ਦੇਣ ਲੱਖਾਂ ਰੁਪਏ ਦਾ ਹੋ ਰਿਹਾ। ਪੁਲਿਸ ਉੱਥੇ ਵੀ ਫੇਲੀਅਰ ਹੋਈ ਹੈ। ਮੇਰੀ ਵੀਡੀਓ ਤੋਂ ਬਾਅਦ ਵੀ ਪੁਲਿਸ, ਜਲੰਧਰ ਦੇ ਲੋਕ ਪੁਲਿਸ ਦੇ ਦੇ ਉੱਤੇ ਜ਼ਰੂਰ ਸਵਾਲ ਉਠਾਣਗੇ ਕਿ ਅੱਜ ਇਸ ਜਲੰਧਰ ਸ਼ਹਿਰ 'ਚ ਰਹਿੰਦੇ ਅਸੀਂ, ਜਿੱਥੇ ਗੈਂਗਸਟਰ ਨਸ਼ਾ ਮਾਫੀਆ ਦਾ ਰਾਜ ਚੱਲ ਰਿਹਾ, ਗੁੰਡਾ ਰਾਜ ਚੱਲ ਰਿਹਾ, ਉਹਨੂੰ ਕੋਈ ਰੋਕਣ ਵਾਲਾ ਨਹੀਂ ਹੈ। ਤੇ ਮੇਰਾ ਸਪੋਰਟ ਕਰਿਓ, ਮੇਰਾ ਸਾਥ ਦਈਓ। ਸੱਤ ਵਜੇ ਜਿਹੜੀ ਮੈਂ ਵੀਡੀਓ ਸ਼ੇਅਰ ਕਰਾਂਗਾ, ਜ਼ਰੂਰ ਉਹਨੂੰ ਸ਼ੇਅਰ ਕਰਿਓ ਕਿ ਜਿੰਨਾ ਤੁਸੀਂ ਸ਼ੇਅਰ ਕਰੋਗੇ, ਮੈਨੂੰ ਲੱਗਦਾ ਕਿ ਮੁੱਖ ਮੰਤਰੀ ਸਾਹਿਬ ਤੱਕ ਕੋਈ ਵੀਡੀਓ ਪਹੁੰਚੇਗੀ ਤੇ ਮੁੱਖ ਮੰਤਰੀ ਸਾਹਿਬ ਨੂੰ ਪਤਾ ਲੱਗੇਗਾ ਕਿ ਜਿਹੜੇ ਮੇਰੇ ਬੇਈਮਾਨ ਲੋਕ ਜਲੰਧਰ ਨੂੰ ਚਲਾ ਰਹੇ ਆ, ਉਹ ਕਿਸ ਹਾਲਾਤਾਂ 'ਚ ਜਲੰਧਰ ਸ਼ਹਿਰ ਨੂੰ ਉਹਨਾਂ ਨੇ ਖੜਾ ਕੀਤਾ, ਕਿਉਂਕਿ ਉਹਨਾਂ ਨੂੰ ਪਤਾ ਲੱਗੇਗਾ ਕਿ ਬੇਈਮਾਨ ਕੌਣ ਸੀ, ਇਮਾਨਦਾਰ ਕੌਣ ਸੀ, ਕਿਹੜੇ ਲੋਕਾਂ ਨੇ ਮਿਹਨਤ ਕਰਕੇ ਜਿਹੜੀ ਇਹ ਸਰਕਾਰ ਬਣਾਈ ਹੈ। ਅੱਜ ਉਹਨਾਂ ਲੋਕਾਂ ਨੂੰ ਕਿਸ ਤਰੀਕੇ ਦੇ ਨਾਲ ਇਹਨਾਂ ਗੁੰਡਾ ਰਾਜ ਦੇ ਵਿੱਚ, ਮਾਫੀਆ ਰਾਜ 'ਚ ਰਹਿਣਾ ਪੈ ਰਿਹਾ। ਇਹਦਾ ਜਿਹੜਾ ਜਵਾਬ ਆ, ਮੁੱਖ ਮੰਤਰੀ jalandhar police ਕੋਲ ਹੀ ਪੁੱਛਣਗੇ। ਉਹ ਜਲੰਧਰ ਜਿਹੜੀ ਸਰਕਾਰ ਚਲਾ ਰਹੇ, ਜਿਹੜੇ ਲੋਕ ਅੱਜ ਸੱਤਾ ਦਾ ਨਜ਼ਾਰਾ ਲੈ ਰਹੇ ਆ, ਉਹਨਾਂ ਤੇ ਵੀ ਸਵਾਲ ਉਠਾਣਗੇ। ਬਹੁਤ ਬਹੁਤ ਧੰਨਵਾਦ ਦੋਸਤੋ। ਇਹ ਮੈਂ ਸੱਤ ਵਜੇ ਪੂਰੇ ਵੀਡੀਓ ਸ਼ੇਅਰ ਕਰਾਂਗਾ ਆਪਣੇ ਫੇਸਬੁੱਕ ਤੇ, ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਕਿ ਲੋਕਾਂ ਤੱਕ ਜਿਹੜੀ ਵੀਡੀਓ ਪਹੁੰਚ ਸਕੇ। ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।